ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੱਡਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੱਗੀ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਗਾਵਾਂ ਹੀ ਤੁਹਾਨੂੰ ਦਿਖਾਉਣੀਆਂ ਵਾ। ਸਾਰੀਆਂ ਹੀ ਸੂਈਆਂ ਸਵਾਈਆਂ ਵਾ ਤੇ ਜਦੋਂ ਵੀ ਚਲੋ ਵੀਰ ਜੀ ਨਾਲ ਆਈਦਾ ਵਾ, ਸੋਹਣੇ ਪਸ਼ੂ ਹੁੰਦੇ ਆ ਤੇ ਰੇਟ ਵੀ ਨਾਰਮਲ ਹੁੰਦੇ ਆ। ਬਾਕੀ ਕੋਈ ਵੀਡੀਓ ਪੂਰੀ ਵੇਖੇ, ਜਰਸੀ HF ਵੈੜਾਂ ਤੁਹਾਨੂੰ ਚੰਗੀਆਂ ਇੱਧਰ ਦੀਆਂ ਜੰਮੀਆਂ ਪਲੀਆਂ ਤੁਹਾਨੂੰ ਦਿਖਾਉਣੀਆਂ ਵਾ। ਬਾਕੀ ਸੂਈਆਂ ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵੀਰ ਜੀ ਕਿਰਪਾ, ਬਾਕੀ ਵਧੀਆ। ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਆ ਜੀ। ਤੇ ਹਾਂਜੀ ਹਾਂਜੀ ਵੀਰ ਜੀ, ਬਹੁਤ ਪਿਆਰ ਮਿਲਿਆ ਵੀਡੀਓ ਨੂੰ।
ਵੇਖ ਗਿਆ ਮਾਲ ਫਿਰ ਉਹਦੇ ਨਾਲ ਫਿਰ?
ਬਾਕੀ ਹੁਣ ਤੱਕ ਫੋਨ ਖੜਕਣ ਡੇ।
ਅੱਛਾ।
ਤੇ ਉਹ ਵੀਡੀਓ ਤੋਂ ਬਾਅਦ ਚ ਫੇਰ ਮੈਂ ਪਹਿਲੀ ਵੀਡੀਓ ਤੇ ਵਾਹਵਾ ਪਸ਼ੂ ਵੇਚ ਗਿਆ, ਤੇ ਹੁਣ ਬਾਅਦ ਚ ਫੇਰ 8-10 ਜਿਹੜੇ ਪਸ਼ੂ ਸੀ ਮਗਰੋਂ ਵੇਚਤੇ ਸੀ।
ਅੱਛਾ,
ਤੇ ਅੱਜ ਵੀ ਸਵੇਰੇ 7 ਵੱਛੀਆਂ ਸੀ, ਹੁਣ 5 ਰਹਿ ਗਈਆਂ ਜੀ ਆਪਣੇ ਕੋਲ।
ਠੀਕ ਹੈ।
ਹਾਂਜੀ
ਮਤਲਬ ਆਈ ਚਲਾਈ ਆਈ ਚਲਾਈ ਚੱਲੀ ਜਾਂਦੀ ਹੈਗੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਸ਼ੁਭ ਨਾਮ ਜਗਰਾਜ ਸਿੰਘ ਤੇ ਜੱਗੀ ਨਾਮ ਚੱਲਦਾ।
ਹਾਂਜੀ,
ਪਿੰਡ ਆਪਣਾ ਪੱਡੇ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ। ਨੰਬਰ ਆਪਣਾ 8195817550 ਜੀ।
ਠੀਕ ਹੈ ਜੀ।
ਹਾਂਜੀ।
ਚਲੋ ਸ਼ੁਰੂਆਤ ਫਿਰ ਜਿਹੜੀ ਆ ਤਾਜੀ ਸੂਈ ਵੈੜ ਤੇ ਕਰ ਲਈ, ਅੱਜ ਹੀ ਸੂਈ ਜਾਪਦੀ ਆ।
ਇਹ ਵੀਰ ਜੀ ਅੱਜ ਹੀ ਸੂਈ ਆ ਵੱਛੀ ਪਹਿਲਣ, ਤੇ ਸਵੇਰੇ ਆਪਣੇ ਕੋਲ ਸੂਈ ਆ 2 ਵਜੇ।
ਅੱਛਾ। ਅੱਛਾ।
ਤੇ ਜੇਰ ਜੂਰ ਦੀ ਬਿਲਕੁਲ ਡਨ ਆਪਣੇ ਕੋਲ, ਬਕਾਇਦਾ ਜਿਹੜੀ ਇਹਨਾਂ ਦੀ ਵੀਡੀਓ ਬਣੀ ਜੇਰ ਦੀ।
ਅੱਛਾ।
ਤੇ ਮੂੰਹੋਂ ਚਾਰ ਦੰਦ ਵੱਛੀ ਲੱਗੀ ਹੈ, ਜਰਸੀ ਦੇ ਵਿੱਚ ਕਰੋਸ ਆ।
ਕਿੰਨਾ ਕੁ ਦੁੱਧ ਕੱਢ ਜੂਗੀ ਪਹਿਲੇ ਸੂਏ?
ਦੁੱਧ ਵੀ ਜੀ ਜਰਸੀ ਵੱਛੀ ਆਪਣੀ 16-17 ਕਿਲੋ ਤੋਂ ਨਹੀਂ ਮਰਦੀ।
ਤੋਰੋ ਫਿਰ ਇੱਕ ਵਾਰੀ ਨੂੰ।
ਲਹੂ ਵਾਲੀ ਵੱਛੀ ਹੈ, ਚੰਗੀ ਹੈ ਵੱਛੀ।
ਠੀਕ ਹੈ ਜੀ।
ਹਾਂਜੀ, ਬਾਕੀ ਚੋਣ ਚਾਣ ਬਹੁਤ ਸਾਫ਼ ਨਿਕਲੀ ਵੱਛੀ।
ਬਾਕੀ ਥੱਲਿਓਂ ਸਫਾਈ ਜਿਹਾ ਚੰਗੀ ਤਿਆਰ ਹੋ ਗਈ, ਸੂਆ ਪਹਿਲਾਂ ਹੀ ਸੂਈ ਆ ਤੇ ਚੌਗੀ ਜਿਹੜਾ ਕਹਿੰਦੇ ਵੀ ਹੋਣ ਦੀ ਆ। ਲੈ ਵੀਰ ਜੀ,
ਲਓ ਪਤਾ
ਜਰਸੀ ਕ੍ਰੋਸ 'ਚ ਆ।
ਬਾਕੀ ਵਿੱਚ ਦੰਦ ਵਿਖਾਲ ਤੋਂ, ਜਿਹੜੀ ਚੀਜ਼ ਦੱਸਾਂਗੇ ਉਹ ਹੀ ਹੋਏਗੀ। ਲੋ ਬੇਟਾ, ਆ ਗਏ।
ਥੋੜਾ ਜਿਹਾ ਕਰਦੀ ਮੂੰਹ ਫੜਾਉਣ ਤੋਂ।
ਪਿਓਰ ਚਾਰ ਦੰਦ ਜੇ।
ਪਿਓਰ ਚਾਰ ਦੰਦ ਆ ਜਿਹੜੀ।
ਹਾਂਜੀ,
ਠੀਕ ਹੈ ਜੀ।
ਬਾਕੀ ਦੁੱਧ ਦਾ ਚੰਗਾ ਮੋਟਾ ਦੇਣ ਵਾਲੀ ਵੱਛੀ, ਇਹਨੂੰ ਕੋਈ ਪਰਵਾਹ ਨਹੀਂ ਹੋਣੀ, ਠੰਡ
ਬਾਕੀ ਅਗਲੇ ਸੂਵੇ ਨੂੰ ਚੰਗੀ ਤਗੜੀ ਵੈੜ ਤਿਆਰ ਹੋਣੀ ਹੈ।
ਚੰਗੀ ਬਣ ਜਾਣੀ ਆ।
ਹਵਾਨਾ ਗਾਂਹ ਨੂੰ ਵੀ ਚੰਗਾ ਲੈ ਗਈ ਆ ਤੇ ਹਵਾਨਾ ਪਛਾਣ ਵੀ ਚੰਗਾ ਬਣਾਇਆ ਵਾ।
ਹਾਂਜੀ, ਬਾਕੀ ਗੈਪ ਗੂਪ ਥਣਾਂ ਦਾ ਬਹੁਤ ਸੋਹਣਾ ਹਰਪ੍ਰੀਤ ਵੀਰ ਜੀ ਨਿਕਲਿਆ ਵੱਛੀ ਦਾ, ਤੇ ਥਣ ਵੀ ਮੁੱਠੀ ਚਵਾਈ ਵਾਲਾ ਨਿਕਲਿਆ, ਧਾਰ ਧੂਰ ਇੱਕ ਨੰਬਰ, ਕੋਈ ਭੂਰ ਛਾਟਾ ਨਹੀਂ।
ਹਾਂਜੀ, ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋਣੀਆਂ ਉਸ ਤਰ੍ਹਾਂ ਉਸ ਤਰ੍ਹਾਂ ਇਹਨੇ ਹੋਰ ਬਣੀ ਜਾਣਾ ਵਾ।
ਹਾਂਜੀ ਹਾਂਜੀ,
ਹਾਂ, ਦੇਖ ਸਕਦੇ ਆ, ਲੱਤ ਸਾਈਡ ਤੇ ਕਰਿਆ ਵੀਰ ਜੀ ਇਹਦੀ। ਆਹ ਕਰਿਆ, ਦੇਖ ਸਕਦੇ ਹਾਂ ਚੰਗੀ ਤਰ੍ਹਾਂ। ਹਵਾਨਾ ਗਾਂਹ ਨੂੰ ਵੀ ਚੰਗਾ ਬਣਾਇਆ ਵਾ ਜੀ। ਚਲੋ ਭਲਾ ਭੁਲਾ ਹਵਾਨੇ ਤੇ ਹੈਗੀਆਂ ਵਾ। ਤੇ ਆ ਪਿੱਛੇ ਵੀ ਇੱਕ ਵਾਰੀ ਦੇਖ ਸਕਦੇ ਜੀ,
ਮਗਰ ਵੀ ਹਰਪ੍ਰੀਤ ਵੀਰ ਜੀ ਵੱਛੀ ਜੇ, ਤੇ ਸਵੇਰੇ ਹੀ ਆਪਣੇ ਕੋਲ ਸੂਈ ਹੈ, ਬਿਲਕੁਲ ਗਿੱਲਾ ਨਾੜੂ ਆ ਨਾਲ, ਜੇਰ ਜੂਰ ਦੀ ਬਿਲਕੁਲ ਡਨ ਹੋਏਗੀ ਵੱਛੀ।
ਮਗਰ ਵੀ ਵੱਛੀ ਆ। ਤੇ ਆਹ ਦੇਖ ਸਕਦੇ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਵੀ ਜੀ ਛੋਟਾ ਹੀ ਕਰਾਂਗੇ ਵੱਛੀ ਦਾ। ਬਾਕੀ ਮੁੱਲ ਤੁਹਾਨੂੰ ਪਤਾ ਹੁਣ ਬਾਜ਼ਾਰ 'ਚ ਦਿੱਖ ਬੜੀ ਹੈ, ਸੂਈ ਗਾਂ ਬੜੀ ਘੱਟ ਲੱਭਣ ਦੀ।
ਹਾਂਜੀ
ਤੇ ਇਹ ਆ ਵੀ ਮੁੱਲ ਤੇ ਵੱਛੀ ਕਹਿੰਦੀ ਆ ਵੀ 65-70 ਹੀ ਭਾਵੇਂ ਕਰਾ ਦਿਓ, ਮੈਂ ਕਹਿੰਦਾ ਵੱਛੀ 60,000 ਦੀ ਦੇ ਦਈਏ।
ਹਾਂਜੀ, 2-3 ਹਜ਼ਾਰ ਛੱਡ ਦਈਏ।
ਫਿਰ ਵੱਛੀ ਪੂਰੇ 55,000 ਦੀ ਦੇ ਦਈਏ।
ਅੱਛਾ, 55,000 ਦੀ ਦੇ ਦਈਏ।
ਹਾਂਜੀ ਹਾਂਜੀ।
ਚਲੋ ਬਾਕੀ ਮੌਕੇ ਤੇ ਹੋਰ ਕਰ।
ਬਾਕੀ ਮੌਕੇ ਤੇ ਮਾਣ ਤਾਣ ਹੋਏਗਾ। ਬਿਲਕੁਲ ਇੱਕ ਨੰਬਰ ਵੱਛੀ ਸਾਫ਼ ਆ, ਥੋੜੀ ਰੋਟੀ ਰੱਖ ਕੇ ਵੱਛੀ ਦੇਤੀ ਹੈ, ਕੋਈ ਐਡਾ ਇਹਦੇ ਵਿੱਚ ਕਮਾਈ ਵਾਲੀ ਗੱਲ ਨਹੀਂ ਵੀਰ ਜੀ।
ਹਾਂਜੀ, ਇਹ ਆ ਵੀ ਗਾਂ ਵਧਣ ਵਾਲੀ ਆ।
ਵਧਣ ਵਾਲੀ ਹੈ, ਕੋਈ 400 ਚੁੰਗਣ ਵਾਲੀ ਵੱਛੀ, ਕੋਈ ਘਾਟਾ ਨਹੀਂ ਇਹਦੇ 'ਚ।
ਤੇ ਆ ਵੀ ਤਾਜੀ ਸੂਈ ਆ।
ਇਹ ਵੀਰ ਜੀ ਵੱਛੀ ਕਾਹਦੀ ਹੀਰਾ ਹੀ ਆ, ਇਹ ਵੀ ਸਵੇਰੇ ਆਪਣੇ ਕੋ ਸੂਈ ਹੈ ਤੜਕੇ 4 ਵਜੇ, ਉਹ 2 ਵਜੇ ਸੂਈ ਹੈ, 4 ਵਜੇ ਸੂਈ ਜੇ।
ਠੀਕ ਹੈ, ਅੱਜ ਹੀ ਸੂਈ ਹੈ ਨਾ ਇਹ ਵੀ। ਠੀਕ ਹੈ ਜੀ।
ਬਾਕੀ ਇਹ ਵੀ ਵੀਰ ਜੀ ਕੋਈ ਏਦਾਂ ਦਾ ਕੰਮ ਨਹੀਂ ਇੱਥੇ ਆਪਣਾ ਵੀ ਸਵੇਰੇ ਵੱਛੀਆਂ ਸੂਈਆਂ ਤੇ ਇਹਨਾਂ ਨੂੰ ਹਿਲਾਇਆ ਹੀ ਨਹੀਂ ਥੱਲਿਓ।
ਹਾਂਜੀ ਹਾਂਜੀ,
7 6 7 ਕਿਲੋ ਦੇ ਲਾਗੇ ਬੌਲੀ ਐ ਵੱਛੀ ਕੋ ਕੱਢੀ ਹੈ ਤੇ 3 ਕਿਲੋ ਉਹ ਵੱਛੀ ਕੋ ਕੱਢੀ ਜੇ।
ਠੀਕ ਹੈ ਜੀ।
ਤੇ ਆਹ ਵੱਛੀ ਥੋੜੀ ਜਿਹੀ ਨਾ ਉਧਰ ਕੇ ਸੂਪੀ ਹੈ ਜੇ, 3 4 4 5 ਦਿਨ ਖੜਦੀ ਸੀ।
ਆਹ ਦੇਖ ਸਕ।
ਆਪਣੇ ਕੋ ਕੱਲ ਹੀ ਆਈਆਂ ਨੇ ਸਾਰੀਆਂ ਵੱਛੀਆਂ।
ਅੱਛਾ, ਸੂਆ ਇਹਦਾ?
ਸੂਆ ਵੀ ਜੀ ਪ੍ਰੋਪਰ ਦੂਜਾ ਵਾ ਤੇ ਬਰੀਡ ਬਰੂਡ ਵੇਖੋ ਬਹੁਤ ਸੋਹਣੀ ਵੱਛੀ ਦੀ।
ਇਹਦਾ ਦੂਸਰਾ ਹੈ। ਤੇ ਇਹਦੇ ਮਗਰ ਕੀ ਹੈ ਤਰ੍ਹਾਂ?
ਇਹਦੇ ਮਗਰ ਬੱਚਾ ਵੱਛਾ ਆ ਗਿਆ ਜੀ।
ਇਹਦੇ ਮਗਰ ਵੱਛਾ ਹੈ।
ਹਾਂਜੀ, ਬਰੀਡ ਬਹੁਤ ਸੋਹਣੀ ਵੱਛੀ ਦੀ, ਕੁਆਲਿਟੀ ਵਾਲੀ ਵੱਛੀ ਹੈ। ਵੇਖੋ ਫੇਸ ਵੇਖੋ ਕਿੰਨਾ ਸੋਹਣਾ। ਬਸ ਇਹੋ ਵੀ ਥੋੜੇ ਕਿਸੇ ਨੇ ਸਿੰਗ ਦਿਖਾਉਣ ਤੋਂ ਅਣਗਹਿਲੀ ਕਰ ਗਿਆ।
ਹਾਂਜੀ,
ਬਾਕੀ ਪ੍ਰਿੰਟ ਵੇਖੋ ਵੱਛੀ ਦਾ ਫੁਲਕਾਰੀ ਲਾ ਕੇ, ਥੋੜੀ ਲੱਪੇ 'ਚ ਆ ਵੱਛੀ ਅੱਜ, ਅੱਜ ਹੀ ਸੂਈ ਹੈ।
ਅੱਜ ਹੀ ਸੂਈ ਆ, ਥੋੜੀ ਲੱਪੇ ਜਿਹਾ ਤੇਰਾ ਪ੍ਰਿੰਟ ਪ੍ਰਿੰਟ ਦੀ ਚੰਗੀ ਆ। ਆ ਜਾਓ, ਲੈ ਆਓ ਜੀ।
ਬਾਕੀ ਥਣ ਦੋਹਰਾ ਲੱਗਾ ਵੱਛੀ ਨੂੰ ਹਰਪ੍ਰੀਤ ਵੀਰ ਜੀ, ਦੁੱਧ ਵਾਲੀ ਵੱਛੀ, ਜਿੰਨਾ ਵੀ ਲੇਵਾ ਲਈ ਫਿਰਦੀ ਦੁੱਧ ਵਾਲਾ ਲਈ ਫਿਰਦੀ ਹੈ।
ਹਾਂਜੀ,
ਪੂਰੀ ਫੁੱਲ ਸਾਈਜ਼ ਵੱਛੀ ਜੇ। ਬਾਕੀ ਚੋਣ ਚਾਣ ਇੱਕ ਨੰਬਰ ਨਿਕਲੀ ਬੈਠਦੀ, ਇਹਦੀ ਵੀ ਕੋਈ ਔਲ ਨਹੀਂ, ਕੁਛ ਨਹੀਂ ਹੈ।
ਠੀਕ ਆ।
ਬਾਕੀ ਹਰਪ੍ਰੀਤ ਵੀਰ ਜੀ ਵੱਛੀਆਂ ਬਣਦੀਆਂ 25-27 ਦਿਨੀ ਚਵਾਈ ਕਰਕੇ, ਇਹ ਵੱਛੀ ਆਪਣਾ ਆਪ ਦੱਸੂਗੀ ਪੰਜਾਂ ਚੌਂ ਦਿਨਾਂ ਨੂੰ।
ਹਾਂਜੀ, ਤੇ ਉਹ ਤਰ੍ਹਾਂ ਦੁੱਧ ਕਿੰਨਾ ਕੱਢੀ ਜਾਊਗੀ ਇਹ?
ਵੱਛੀ ਵੀਰ ਜੀ ਪਹਿਲੇ ਸੂਏ ਨੇ 22 ਕਿਲੋ ਦੁੱਧ ਦਿੱਤਾ ਵਾ, 25 24 25 26 ਕਿਲੋ ਤਾਂ ਵੱਛੀ ਨਹੀਂ ਮਰਦੀ, ਬਸ ਦੁੱਧ ਚਵਾਉਣ ਵਾਲਾ ਬੰਦਾ ਚਾਹੀਦਾ।
ਹਾਂਜੀ, ਠੀਕ ਹੈ ਜੀ।
ਬਾਕੀ ਵੀਰ ਜੀ ਮੇਨ ਚੀਜ਼ ਇਹ ਹੁੰਦੀ ਆ ਵੀ ਦੁੱਧ ਉਸ ਚੀਜ਼ ਨੇ ਕੱਢਣਾ, ਇੱਕ ਤੇ ਕੁਆਲਿਟੀ ਨੇ।
ਵੀ ਕੁਆਲਿਟੀ ਉਹੀ ਜਿਹੜੀ ਤੁਸੀਂ ਗੱਲ ਕਰਨ ਦੇ ਜੇ ਵੀ ਕੁਆਲਿਟੀ ਨੇ ਵੀ ਦੁੱਧ ਕੱਢਣਾ ਹੁੰਦਾ।
ਬਾਕੀ ਵੀਰ ਜੀ ਕੁਆਲਿਟੀ ਨਸਲ ਬਰੀਡ ਨੇ ਦੁੱਧ ਕੱਢਣਾ। ਬਾਕੀ ਚੀਜ਼ ਮੇਨ ਇਹ ਆ ਵੀ ਬੰਦੇ ਦਾ ਮੈਨੇਜਮੈਂਟ ਸਹੀ ਜਿਹਦੇ ਕੋਲ, ਉਹਨੇ ਦੁੱਧ ਆਪੇ ਕਢਾ ਲੈਣਾ।
ਹਾਂਜੀ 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 ਹਾਂਜੀ
ਇੱਕ ਬਰੀਡ ਪਲੱਸ ਮੈਨੇਜਮੈਂਟ, ਇਹਨਾਂ ਚੀਜ਼ਾਂ ਨੇ ਦੁੱਧ ਕੱਢਣਾ।
ਹਾਂਜੀ। ਤੇ ਬਾਕੀ ਇੱਕ ਵਾਰੀ ਇਹਦਾ ਚਿਹਰਾ ਤੁਹਾਨੂੰ ਦਿਖਾਈਏ। ਬਸ ਇਹ ਆ ਵੀ ਚਲੋ ਸਿੰਗ ਕਿਸੇ ਨੇ ਨਹੀਂ ਦਿਖਾਏ।
ਫੁੱਲ ਬਰੀਡ 'ਚ ਆ ਵੱਛੀ, ਸਿੰਗ ਨਹੀਂ ਕਿਸੇ ਨੇ ਦਿਖਾਏ, ਵੱਛੀ 'ਚ ਬਰੀਡ ਬੜੀ ਹੈ। ਬਾਕੀ ਬੱਚਾ ਵੇਖ ਲਓ ਬਿਲਕੁਲ ਕੂਲਾ ਜਿਹਾ, ਅੱਜ ਤੜਕੇ ਹੀ ਸੂਈ ਹੈ।
ਹਾਂਜੀ, ਅੱਜ ਹੀ ਸੂਈ ਆ, ਆ ਦੇਖ ਸਕਦੇ ਜੀ।
ਜੇਰ ਇਹਦੀ ਵੀ ਡਨ ਆ, ਬਿਲਕੁਲ ਵੀਡੀਓ ਆਪਣੇ ਕੋਲ ਬਣੀ ਜੱਗੀ ਵੀ।
ਤੇ ਮੁੱਲ ਇਹਦਾ ਫਿਰ?
ਮੁੱਲ ਹਰਪ੍ਰੀਤ ਵੀਰ ਜੀ ਜਿੱਦਾਂ ਦਾ ਤੇ ਚੱਲਣ ਡਿਆ ਹੁਣ ਬਾਜ਼ਾਰ, ਜੇ ਵੱਛੀ ਦੇ ਸਿੰਗ ਨਾ ਹੁੰਦੇ ਤੇ ਵੱਛੀ ਹੈਗੀ ਸੀ 90 95 ਦੀ।
ਹਾਂਜੀ
ਇਹ ਵੀ ਵੱਛੀ ਦੇ ਦਈਏ 80,000 ਦੀ,
ਹਾਂਜੀ, 75,000 ਦੀ।
ਵੱਛੀ 75 ਚੋਂ ਵੀ ਫਿਰ ਛੋਟ ਕਰੀਏ ਕਿ ਭਰਾਵਾਂ ਦਾ ਮਾਣ ਕਰੀਏ, ਪੂਰੇ 70,000 ਦੀ ਵੱਛੀ ਦੇ ਦਈਏ।
ਕਿੰਨੀ ਕੁ? ਕਿੰਨਾ ਕੁ? ਅੱਛਾ, ਪੂਰੇ 70,000 ਦੀ।
ਹਾਂਜੀ ਹਾਂਜੀ, ਪਰ ਵੱਛੀ ਇਹ ਆ ਵੀ ਸਿੰਗਾਂ ਕਰਕੇ ਦੇਣ ਡੇ ਇੰਨੇ ਦੀ, ਜੇ ਵੱਛੀ ਦਾ ਸਿੰਗ ਨਾ ਹੁੰਦਾ ਤੇ ਵੱਛੀ ਇਹ ਵਾਕਿਆ ਹੀ 90 95 ਦੀ ਵਿਕਣੀ।
ਹਾਂਜੀ ਹਾਂਜੀ, ਬਾਕੀ ਚੰਗੀ ਜੰਮੀ ਪਲੀ।
ਤੇ ਬੌਲਾ ਹੀ ਬਾਕੀ ਅਜੇ ਹਰਪ੍ਰੀਤ ਜੀ ਪਹਿਲੇ ਦਿਨ ਦਾ 12-13 ਕਿਲੋ ਹੋਏਗਾ ਇਹਦੇ ਕੋਲ,
ਇਹ ਉਤਰਾ ਕਿੰਨਾ ਦੁੱਧ ਕੱਢੀ ਜਾਊਗੀ ਯਾਰ ਕੀ ਹੈ?
24 25 26 ਕਿਲੋ ਦੇ ਲਾਗੇ ਬੰਨੇ ਦੁੱਧ ਖੁੱਲਾ ਪਾ ਜਾਊਗੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਜਿਹੜੀ ਗਾਂ ਜੇ, ਇਹ ਵੀ ਤੁਹਾਨੂੰ ਦਿਖਾਈਏ, ਬੜੀ ਕਮਾਲ ਦੀ ਆ ਥੱਲੇ। ਆ ਦੇਖ ਸਕਦੇ ਹਵਾਨੇ ਤੇ ਨਾੜਾਂ ਮਿਲਕ ਵੇਨ ਵੀ ਚੰਗੀ ਲੱਗੀ ਆ, ਥਣ ਵੀ ਚੰਗਾ ਹੈ। ਇਹਦੇ ਮਗਰ ਕੀ ਜੇ, ਵੱਛਾ ਜੇ?
ਇਹਦੇ ਮਗਰ ਵੀ ਵੱਛਾ ਜੀ।
ਇਹ ਵੀ ਥੋੜੇ ਦਿਨਾਂ ਦੀ ਸੂਈ ਜਾਪਦੀ ਹੈ।
ਇਹ ਸਾਰੀਆਂ ਹੀ ਹਰਪ੍ਰੀਤ ਵੀਰ ਜੀ ਆਪਣੇ ਕੋਲ ਬੋਲੇ ਤੇ ਹੀ ਆ ਵੱਛੀਆਂ ਅੱਜ।
ਅੱਛਾ,
ਕੋਈ 2 ਦਿਨਾਂ ਦੀ ਸੂਈ, ਕੋਈ ਤਿੰਨਾਂ ਦੀ, ਕੋਈ ਅੱਜ ਸੂਈ ਜੇ।
ਠੀਕ ਆ।
ਹਾਂਜੀ ਹਾਂਜੀ।
ਇਹ ਕਿੰਨੇ ਕੁ ਦਿਨਾਂ ਦੀ ਆ?
ਇਹਨੂੰ ਅੱਜ ਚੌਥਾ ਦਿਨ ਹੋ ਗਿਆ ਵੈੜ ਸੂਈ ਨੂੰ, ਤੇ ਇਹਦੇ ਕੋ 18 ਲੀਟਰ ਜਿਹੜਾ ਬੌਲਾ ਤਿਆਰ ਹੋਏਗਾ।
18 ਲੀਟਰ ਤਿਆਰ ਆ।
ਬਿਲਕੁਲ ਦੂਜਾ ਸੂਆ, ਬਾਕੀ ਹਾਈਟ ਫੁੱਲ।
ਇਹ ਕਿੰਨਾ ਕਰੀ ਜਾਊਗੀ ਉਸ ਤਰ੍ਹਾਂ?
ਇਹ ਵੀ 25-26 ਕਿਲੋ ਦੀ ਮਾਲਕ ਆ ਵੱਛੀ।
25-26 ਦੇ ਲਾਗੇ ਇਹ ਵੀ ਜਿਹੜਾ ਕਹਿੰਦੇ ਵੀ ਕਰੀ ਜਾਊਗੀ।
ਕੱਠ ਵਾਲਾ ਲੇਵਾ ਲੱਗਾ ਜੇ, ਥਣ ਕੱਲਾ ਕੱਲਾ।
ਲੈ ਆਓ ਜੀ।
ਬਾਕੀ ਹਰਪ੍ਰੀਤ ਜੀ ਇਹ ਆ ਵੀ ਨੋਕ ਵਾਲਾ ਥਣ, ਦੁੱਧ ਵਾਲਾ ਲੇਵੇ ਤੇ ਨਾੜਾਂ ਵੇਖੋ ਕਿੰਨੀਆਂ ਸੋਹਣੀਆਂ ਵੈੜ ਕੱਢਣ, ਚਾਹੇ ਮਸ਼ੀਨ ਨਾਲ ਕਰ।
ਹਾਂਜੀ, ਭਾਵੇਂ ਇਹਨੂੰ ਕੋਈ ਹੱਥ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਮਸ਼ੀਨ ਨਾਲ ਕਰ ਲੇ।
ਹਾਂਜੀ, ਸਾਰੀਆਂ ਵੈੜਾਂ ਹੱਥੀਂ ਚਵਾਈ ਵਾਲੀਆਂ, ਮਸ਼ੀਨ ਵਾਲੇ ਵੀ ਆ ਪਸ਼ੂ ਨੇ, ਤੇ ਹੈ ਬਰੀਡ ਕੁਆਲਟੀਆਂ 'ਚ ਚੰਗੀਆਂ।
ਹਾਂਜੀ, ਬਾਕੀ ਅੱਜ ਕੱਲ੍ਹ ਗਾਂ ਥੋੜੀ ਸੂਈ ਘੱਟ ਲੱਭਣ ਦੀ ਆ, ਬਹੁਤੀ ਵਾਰ ਡਿਮਾਂਡ ਹੁੰਦੀ ਆ ਵੀ ਸੂਈਆਂ ਗਾਵਾਂ ਹੋਣ।
ਵੀਰ ਜੀ 2-3 ਦਿਨ ਫਿਰੇ ਆ, ਪਸ਼ੂ ਲੱਭਦਾ ਘੱਟ ਆ, ਆਉਂਦਿਆਂ ਆਉਂਦਿਆਂ ਵਿਕ ਜਾਂਦਾ, ਵਿਕਦਾ ਪਹਿਲਾਂ ਲੱਭਦਾ ਨਹੀਂ ਜੇ ਪਸ਼ੂ।
ਹਾਂਜੀ, ਠੀਕ ਆ,
ਤੇ ਸਵੇਰੇ ਆਪਣੇ ਮੈਂ ਤੁਹਾਨੂੰ ਦੱਸਣ ਡਿਆ ਵੀ ਆ ਜਰਸੀ ਵੱਛੀ ਦੇ ਵੀ ਗਾਹਕ ਹੋਣ ਲੱਗਣ ਡੇ, ਫੋਨ ਬੜੇ ਆਉਣ ਡੇ ਇਹਦੇ, ਤੇ ਮੈਂ ਕਿਹਾ ਮੈਨੂੰ ਵੀਡੀਓ ਪਾ ਲੈਣ ਦਿਓ ਇੱਕ ਵਾਰੀ।
ਠੀਕ ਆ।
ਡੰਗਰ ਵਿਕ ਜਾਂਦਾ ਸੂਇਆ ਸਵਾਇਆ।
ਤੇ ਇਹਦਾ ਫਿਰ ਮੁੱਲ
ਇਹਦਾ ਵੀਰ ਜੀ ਵੱਛੀ ਤੇ ਇਹ ਵੀ 80-85 ਕਰਦੀ, ਇਹਦੀ 75,000 ਦੀ ਇਹ ਵੀ ਦੇ ਦਈਏ।
75,000 ਦੀ,
ਹਾਂਜੀ ਹਾਂਜੀ, ਵੱਡੀ ਵੱਛੀ ਆ, ਕੋਈ ਸਾਂਭ ਲਏਗਾ ਭਰਾ ਚੰਗਾ ਦੁੱਧ ਚ ਵਾਲੀ।
70,000 ਦੀ ਦੇ ਦਈਏ ਵੀ ਪੂਰੇ ਦੀ।
70 ਦੀ ਜੀ, 70 ਦੀ ਹੋ ਜਾਏਗੀ, ਵਿੱਚ ਛੋਟ ਛੱਪਾ ਹੋਏਗਾ ਖੁੱਲਾ ਭਰਾ ਦਾ, ਜਿਹੜਾ ਕੋਈ ਵੀਰ ਭਰਾ ਫੋਨ ਲਾਊਗਾ ਮਾਨਤਾਨ ਖੁੱਲਾ।
ਹਾਂਜੀ, ਕੋ ਫੋਨ ਲਾਵੇ ਹੋ ਜਾਊਗਾ ਮਾਨਤਾਨ ਮੌਕੇ ਤੇ ਖੁੱਲਾ ਹੋ ਜਾਊਗਾ ਹਨਾ।
ਬਾਕੀ ਚੰਗੀ ਵੱਛੀ ਹੈ, ਵੇਖੋ ਨਾੜਾਂ ਨੂੜਾਂ ਕਿੰਨੀਆਂ ਸੋਹਣੀਆਂ ਅੱਡ ਤੇ, ਥਣ ਬਹੁਤ ਸੋਹਣਾ ਨੋਕ ਵਾਲਾ।
ਠੀਕ ਹੈ ਜੀ। ਤੇ ਹੁਣ ਇੱਕ ਆਹ ਜਰਸੀ ਆ ਗਈ ਆਪਣੇ ਕੋਲ ਪੰਜਾਬ ਵਾਲੀ, ਇਹ ਵੀ ਤਾਜ਼ੀ ਸੂਈ ਹੈ ਹਨਾ।
ਹਾਂਜੀ, ਇਹ ਵੀ ਤਾਜੀ ਸੂਈ ਆ, ਵੇਖੋ ਨਾੜੂ ਗਿੱਲਾ ਨਾਲ, ਗਿੱਲੇ ਨਾੜੂ ਤੇ ਆ।
ਨਾੜੂ ਦੀ ਗਿੱਲੇ ਨਾੜੂ ਨਾਲ ਆ ਜੀ।
ਦੂਜਾ ਤੀਜਾ ਦਿਨ ਹੋਇਆ ਜੀ ਇਹਨੂੰ ਵੈੜ ਨੂੰ ਸੂਈ ਨੂੰ, ਤੇ ਇਹਦੇ ਕੋਲ 15-16 ਕਿਲੋ ਬੌਲਾ ਤਿਆਰ ਹੋਏਗਾ ਜੀ।
ਹਾਂਜੀ, ਤੇ ਇਹ ਕਿੰਨਾ ਭਰੀ ਜਾਊਗੀ?
ਇਹ ਵੀ 20 ਤੋਂ ਬਾਹਰ ਹੀ ਚੱਲੂਗੀ, ਖੁੱਲਾ 20 ਕਿਲੋ ਦੁੱਧ ਕਿਤੇ ਨਹੀਂ ਗਿਆ ਵੈੜ ਤੋਂ।
ਠੀਕ ਹੈ ਜੀ।
ਹਾਂਜੀ,
ਹਾਂ, ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਬਾਕੀ ਛੋਟਾ ਜਿਹਾ ਫੇਸ ਲੱਗਾ, ਕੰਨ ਵੇਖੋ ਕਿੰਨੇ ਸੋਹਣੇ ਲੱਗੇ ਵੇ।
ਨਿੱਕੇ ਨਿੱਕੇ ਕੰਨ ਆ ਜਿਹੜੇ ਇਹਦੇ।
ਸੋਹਣੀ ਵੱਛੀ ਹੈ ਜਿੰਨੀ ਵੀ ਸਫਾਈਆਂ ਵਾਲੀ,
ਪੰਜਾਬ ਵਾਲੀ ਜਰਸੀ ਆ ਜਿਹੜੀ ਇੱਧਰ ਦੀ ਜੰਮੀ ਪਲੀ ਆ।
ਤੇ ਫੁੱਲ ਸਾਈਜ਼ ਆ ਵੱਛੀ ਦਾ, ਇਹ ਨਹੀਂ ਆ ਵੀ ਛੋਟੀ ਜੀ ਹੋਏਗੀ।
ਥੱਲੇ ਵੀ ਦੇਖ ਸਕਦੇ ਚੰਗੀ ਆ।
ਤੋਰਾ ਤਾਰਾ ਵੀ ਇੱਕ ਨੰਬਰ ਵੱਛੀ ਦਾ।
ਅੱਜ ਲੈ ਆਓ ਜੀ।
ਬਾਕੀ ਹਰਪ੍ਰੀਤ ਵੀਰ ਜੀ ਵੱਡੀ ਵੱਛੀ ਜਰਸੀ ਘੱਟ ਨਿਕਲਦੀ, ਅੱਗੇ ਉਦੋਂ ਪਿਛਲੀ ਵੀਡੀਓ 'ਚ ਪਾਈ, ਬਹੁਤ ਡਿਮਾਂਡ ਹੋਈ ਹੈ, ਤੇ ਆਹ ਵੱਛੀ ਮਸਾਂ ਲੱਭ ਕੇ ਲਿਆਏ ਕੱਲ।
ਹਾਂਜੀ, ਆਹ ਦੇਖ ਸਕਦੇ ਜੀ, ਥੱਲੇ ਵੀ ਚੰਗੀ ਬਣੀ ਹੈ। ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਵੀ ਜੀ ਇਹਦਾ ਵੀ 75,000, 70 ਦੀ ਦੇ ਦਈਏ ਵੀ।
ਇਹ ਵੀ 70 ਦੀ ਦੇ ਦਈਏ ਕਿ ਛੱਡ ਦਈਏ 2000 ਇਹਦਾ?
ਹਾਂਜੀ, ਇਹ ਦੋ ਨਾ ਛੱਡੀਏ ਫਿਰ ਪੰਜ ਹੀ ਛੱਡੀਏ, 65,000 ਦੀ ਵੱਛੀ ਦੇ ਦਈਏ।
ਅੱਛਾ, 65,000 ਦੀ ਦੇ ਦੇਣੀ ਹੈ।
ਹਾਂਜੀ ਹਾਂਜੀ, ਬਾਕੀ ਵੱਛੀ ਚੰਗੀ ਕੁਆਲਿਟੀ ਦੀ ਹੈ, ਦੁੱਧ ਵਾਲੀ ਵੱਛੀ, ਕੋਈ ਵੀਰ ਭਰਾ ਸੇਵਾ ਕਰ ਲੇਗਾ ਤਾਂ 20 ਬਾਹਰ ਵੀ ਚਵਾ ਜੂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇੱਕ ਆ ਵੀ ਤਾਜ਼ੀ ਸੂਈ ਆ, ਇਹ ਕਿੰਨੇ ਕੁ ਦਿਨਾਂ ਦੀ ਸੂਈ?
ਇਹ ਵੀ ਤਾਜੀ ਸੂਈ ਜੇ।
ਬੱਚੇ ਦਾ ਵੀ ਨਾੜੂ ਤੇ ਹੀ ਆ, ਇਹਦੇ ਮਗਰ ਵੱਛੀ ਆ।
ਇਹਨੂੰ ਅੱਜ ਤੀਜਾ ਦਿਨ ਜੇ, ਵੱਛੀ ਮਗਰ ਜੇ, ਵੀ ਗਿੱਲੇ ਨਾੜੂ ਤੇ ਬੱਚਾ ਜੇ।
ਤੇ ਆਹ ਥਣ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ, ਆਹ ਦੇਖ ਸਕਦੇ ਜੀ।
ਵੱਛੀ ਵੀ ਚੰਗੀ ਕੁਆਲਿਟੀ ਦੀ ਹੈ।
ਚੰਗੀ ਜੰਮੀ ਪਲੀ ਹੈ ਇਹ ਵੀ, ਕੱਦ ਕਾਠ ਵੇਲ ਦੀ ਚੰਗੀ ਹੈ, ਹੈਗੀ ਆ ਵੀ ਜਰਸੀ ਕ੍ਰੋਸ 'ਚ।
ਇਹ ਵੀ ਜਰਸੀ ਕ੍ਰਾਸ ਦੇ ਵਿੱਚ ਆਂਦੀ ਹੈ ਜੀ।
ਆ ਦੇਖ ਸਕਦੇ।
ਫੁੱਲ ਵੱਡੀ ਵੈੜ ਹੈ ਇਹ ਵੀ। ਥਣ ਦੀ ਕੁਆਲਿਟੀ, ਅਡਰ ਦੀ ਕੁਆਲਿਟੀ ਇੱਕ ਨੰਬਰ ਲੱਗੀ ਘੱਟ ਵਾਲੀ ਵੱਛੀ ਦੀ।
ਲੈ ਆਓ ਜੀ।
ਧਿਆਨ।
ਬਾਕੀ ਗਾਵਾਂ ਜ਼ੋਰ 'ਚ ਪੂਰੀਆਂ, ਸੰਭਾਲਣੀਆਂ ਔਖੀਆਂ।
ਸਾਰੀਆਂ ਜ਼ੋਰ ਵਾਲੀਆਂ ਗਾਵਾਂ, ਸਾਰੀਆਂ ਨਵੀਆਂ ਰੁਪਏ ਜੀ, ਕੋਈ ਪਹਿਲਾ ਸੂਆ, ਕੋਈ ਦੂਜਾ ਸੂਆ, ਤੀਜਾ ਸੂਆ ਗਾਂ ਕੋਈ ਨਹੀਂ ਜੀ ਹੈਗੀ।
ਹਾਂਜੀ, ਪਹਿਲਾ ਜਾਂ ਦੂਜਾ ਸੂਆ ਹੀ ਆ ਸਾਰੀਆਂ ਹੀ।
ਹਾਂਜੀ।
ਠੀਕ ਹੈ, ਤੇ ਇਹਦਾ ਫਿਰ ਮੁੱਲ, ਇਹ ਉਤਰਾ ਦੁੱਧ ਕਿੰਨਾ ਇਹਦੇ ਕੋਲ ਹੁਣ ਮੌਕੇ ਤੇ?
ਇਹਦੇ ਕੋ ਮੌਕੇ ਤੇ 14 ਕਿਲੋ ਬੌਲਾ ਜੇ ਤਿਆਰ।
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਵੀ 18 20 18 20 ਖੁੱਲਾ ਦੁੱਧ ਪਾ ਜੂ ਜੀ ਵੱਛੀ।
ਤੇ ਮੁੱਲ ਇਹਦਾ ਕਿੰਨਾ ਰੱਖੀਏ?
ਮੁੱਲ ਇਹ ਵੀ ਵੱਛੀ ਮੈਂ ਕਹਿੰਦਾ 70 ਦੀ ਦੇ ਦਈਏ।
65 ਦੀ ਦੇ ਦੀ, ਜੋੜੇ ਰਲਾ ਦਈਏ ਆਹ ਵਾਲਾ।
ਅੱਛਾ, ਜੋੜਾ ਇੱਕੋ ਜਿਹਾ ਕਰ ਦਈਏ।
ਹਾਂਜੀ, 65 ਦੀ ਭਾਵੇਂ ਕੋਈ।
ਚਲੋ ਕੋਈ ਭੈਣ ਭਰਾ ਜੋੜਾ ਲਏਗਾ ਕੋਈ ਤਾਂ ਉਹਦੇ ਚੋਂ 5000 ਛੋਟ ਹੋਰ ਜੋੜੇ ਚੋਂ।
ਹਾਂਜੀ, ਅੱਛਾ, ਜੋੜੇ ਚੋਂ। ਉਹ ਜਿਸ ਤਰ੍ਹਾਂ ਉਹ ਜੋੜਾ ਵਾ, ਉਹ ਇੱਕੋ ਜਿਹਾ ਵਾ।
ਹਾਂਜੀ, ਉਹ ਵੀ ਜੇ ਕੋਈ ਭੈਣ ਭਰਾ ਇਕੱਠਾ ਲਗਾ, ਉਹ ਚੋਂ ਵੀ 5000 ਛੋਟ।
ਠੀਕ ਹੈ ਜੀ, ਜੋੜਾ ਜੋੜਾ ਕਰਤਾ ਅੱਜ ਕੇ।
ਹਾਂਜੀ, ਖੁੱਲੀਆਂ ਛੋਟਾਂ, ਜੋੜਾ ਜੋੜਾ ਹੀ ਕਰਤਾ ਅੱਜ।
ਠੀਕ ਹੈ, ਤੇ ਬਾਕੀ ਚਲੋ ਇੱਥੇ ਆਓ ਤੇ ਆਪਣੀ ਤਸੱਲੀ ਕਰੋ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ ਹਾਂਜੀ ਹਾਂਜੀ।